ਚੱਲਦੀ ਪਈ ਆ। ਇਹ ਜਿਹੜੀਆਂ ਵੀ ਨਵੀਆਂ ਚੀਜ਼ਾਂ ਖੇਤੀ 'ਚ ਆਉਂਦੀਆਂ, ਇਹ ਤੁਹਾਡੇ ਨਾਲ ਸ਼ੇਅਰ ਕਰਦੇ ਆ। ਜਦੋਂ ਦੋਵਾਂ ਦੀ ਨੌਲੇਜ, ਤੁਹਾਡਾ ਐਕਸਪੀਰੀਅੰਸ, ਇਹਨਾਂ ਦੀ ਨੌਲੇਜ ਜਦੋਂ ਇਕੱਠੀ ਹੋ ਜਾਂਦੀ ਆ ਤੇ ਰਿਜ਼ਲਟ ਵਧੀਆ ਆਉਂਦੇ ਆ। ਉਹਦੇ ਬਾਰੇ ਇਹ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਚੁੱਕੇ ਆ। ਮੈਂ ਉਸ ਚੀਜ਼ ਦਾ ਐਕਸਪਰਟ ਨਹੀਂ, ਮੈਂ ਤੁਹਾਡੇ ਨਾਲ ਬਸ ਦੋ ਚਾਰ ਜਨਰਲ ਚੀਜ਼ਾਂ ਦੀ ਗੱਲ ਹੀ ਕਰਨੀ ਆ। ਇੱਕ ਤਾਂ ਇਹ ਆ ਵੀ ਜਿੱਥੋਂ ਤੱਕ ਹੋ ਸਕਦਾ ਵੀ ਆਪਣੇ ਜਿਹੜਾ ਕਣਕ ਦੇ ਝੋਨੇ ਦੇ ਚੱਕਰ ਵਿੱਚ ਪਏ ਆ ਆਪਾਂ, ਕਣਕ ਵੱਢ ਲਈ ਝੋਨਾ ਲਾਤਾ, ਝੋਨਾ ਵੱਢ ਲਿਆ ਕਣਕ ਲਾਤੀ। ਤੀਜੀ ਗੱਲ ਦੇ ਬਾਰੇ ਆਪਾਂ ਸੋਚਦੇ ਨਹੀਂ। ਸੋਸ਼ਲ ਮੀਡੀਆ ਦਾ ਜ਼ਮਾਨਾ, ਸਾਰੇ ਲੋਕ ਦੇਖਦੇ ਹੋਣੇ ਜਿਹੜੇ ਯੰਗ ਬੰਦੇ ਬੈਠੇ ਇੱਥੇ ਸਾਰੇ, ਵੀ ਕੋਈ ਬੰਦਾ ਸੋਚਦਾ ਜੀ ਉਹਦੇ ਕੋਲ 1 ਕਿੱਲਾ, ਉਹਨੇ 1 ਕਿੱਲੇ ਦੇ ਵਿੱਚ ਕੋਈ ਦੂਜੀ ਫਸਲ ਲਗਾਈ, ਉਹਦੇ ਵਿੱਚ ਉਹਨੂੰ 10 ਲੱਖ ਦੀ ਫਸਲ ਨਿਕਲੀ, 5 ਲੱਖ ਦੀ ਨਿਕਲੀ, 4 ਲੱਖ ਦੀ ਨਿਕਲੀ। ਮੇਰਾ ਇਹੀ ਕਹਿਣ ਦਾ ਮਤਲਬ ਆ ਵੀ ਜਦੋਂ ਆਪਾਂ ਥੋੜ੍ਹਾ ਜਿਹਾ ਐਕਸਪੈਰੀਮੈਂਟ ਕਰੀਏ, ਜਿਵੇਂ ਦੇਖਿਆ ਜਾਵੇ ਝੋਨਾ ਪਾਣੀ ਬਹੁਤ ਲੈਂਦਾ ਜ਼ਿਆਦਾ ਅਤੇ ਆਪਣਾ ਗਰਾਊਂਡ ਵਾਟਰ ਹਰ ਸਾਲ ਨੀਚੇ ਦਾ ਨੀਚੇ ਤੁਰਿਆ ਜਾਂਦਾ। ਹੁਣ ਵੀ ਜਦੋਂ ਤੁਸੀਂ ਟਿਊਬਵੈੱਲ ਲਗਾਓਗੇ, ਜਿਹੜਾ ਅੱਜ ਤੋਂ 5 ਸਾਲ ਪਹਿਲਾਂ ਟਿਊਬਵੈੱਲ ਲੱਗਦਾ ਸੀਗਾ, ਹੁਣ ਸ਼ਾਇਦ ਦੋ ਤਿੰਨ ਪਾਈਪਾਂ ਤੁਹਾਨੂੰ ਐਕਸਟਰਾ ਪਾਉਣੀਆਂ ਪੈਂਦੀਆਂ ਹੋਣ। ਉਹੀ ਆ ਵੀ ਆਪਾਂ ਜਿਹੜਾ ਆਪਦਾ ਪਾਣੀ ਆ, ਇੱਕ ਤੁਹਾਨੂੰ ਵੈਸੇ ਚੀਜ਼ ਦੱਸਦਾ ਮੈਂ ਨਵੀਂ, ਜਦੋਂ ਅਸੀਂ ਤਿਆਰੀ ਕਰਦੇ ਸੀ ਵਾਟਰ ਐਕਸਪੋਰਟ, ਪਾਣੀ ਦਾ ਆਪਾਂ ਨਿਰਯਾਤ ਕਰ ਰਹੇ ਹਾਂ। ਕੋਈ ਵੀ ਜਿਹੜੀ ਕੰਟਰੀ ਹੈ, ਜਿਹੜੀਆਂ ਬਾਹਰਲੀਆਂ ਕੰਟਰੀਆਂ, ਚਾਈਨਾ ਹੋ ਗਈ, ਅਮਰੀਕਾ ਹੋ ਗਈ, ਉਹ ਕਦੇ ਵੀ ਆਪਦੇ ਚੌਲ ਉਗਾ ਕੇ ਦੂਜੀ ਕੰਟਰੀ ਨੂੰ ਨਹੀਂ ਭੇਜਦੇ, ਕਿਉਂਕਿ ਇਨਡਾਇਰੈਕਟਲੀ ਆਪਾਂ ਜਿਹੜਾ ਆਪਦਾ ਪਾਣੀ ਆ, ਇੱਕ ਝੋਨੇ ਦਾ 1 ਕਿੱਲੋ ਚੌਲ ਉਗਾਉਣ ਵਾਸਤੇ ਮੈਨੂੰ ਲੱਗਦਾ 30 ਤੋਂ 35 ਲੀਟਰ ਪਾਣੀ ਲੱਗਦਾ ਹੋਊਗਾ, ਬਾਕੀ ਇਹ ਦੱਸ ਸਕਦੇ ਆ। ਜੇ ਆਪਾਂ 1 ਕਿੱਲੋ ਚੌਲ ਨਿਰਯਾਤ ਕਰ ਰਹੇ ਹਾਂ, ਇਹਦਾ ਮਤਲਬ ਕਿ ਆਪਣਾ 35 ਲੀਟਰ ਪਾਣੀ ਆਪਾਂ ਬਾਹਰਲੇ ਦੇਸ਼ ਨੂੰ ਦੇ ਰਹੇ ਹਾਂ। ਇਹਦਾ ਮੇਰੇ ਕਹਿਣ ਦਾ ਮਤਲਬ ਇਹੀ ਆ ਵੀ ਜਦੋਂ ਤੱਕ ਆਪਾਂ ਅਲਟਰਨੇਟ ਜਾਂ ਦੂਜੀਆਂ ਕ੍ਰੌਪਸ ਹੈਗੀਆਂ, ਜਦੋਂ ਤੱਕ ਉਹਨਾਂ ਨੂੰ ਨਹੀਂ ਅਪਣਾਵਾਂਗੇ, ਉਦੋਂ ਤੱਕ ਆਪਣਾ ਉਧਾਰ ਨਹੀਂ ਹੋ ਸਕਦਾ। ਲੋਕ ਕਹਿੰਦੇ ਜੀ ਸਾਡੇ ਕੋਲੇ ਜ਼ਮੀਨ ਘੱਟ ਆ, ਜੇ ਅਸੀਂ ਝੋਨਾ ਨਹੀਂ ਲਾਵਾਂਗੇ ਜਾਂ ਕਣਕ ਨਹੀਂ ਲਾਵਾਂਗੇ, ਸਾਨੂੰ ਘਾਟਾ ਪੈ ਜਾਊਗਾ, ਉਹੀ ਸਾਡਾ ਰੋਜੀ ਦਾ ਸਾਧਨ ਆ। ਠੀਕ ਆ, ਜ਼ਮੀਨ ਘੱਟ ਆ ਮੰਨਿਆ ਜਾ ਸਕਦਾ, ਪਰ ਕੀ ਆ ਵੀ ਆਪਾਂ ਥੋੜ੍ਹੇ ਜਿਹੇ ਏਰੀਏ 'ਤੇ ਇੱਕ ਵਾਰੀ ਐਕਸਪੈਰੀਮੈਂਟ ਕਰਕੇ ਦੇਖ ਲਈਏ। ਜੇ ਕਿਸੇ ਬੰਦੇ ਕੋਲੇ 2 ਕਿੱਲੇ ਜ਼ਮੀਨ ਹੈਗੀ ਆ, 4 ਕਿੱਲੇ ਜ਼ਮੀਨ ਹੈਗੀ ਆ, 2 ਕਨਾਲਾਂ 'ਤੇ ਕਰਕੇ ਦੇਖ ਲੇ।
ਬਾਕੀ ਤੇ ਉਹ ਲਾ ਦੇ, ਜੇ ਉਹਨੂੰ ਫਾਇਦਾ ਲੱਗਦਾ, ਐਕਸਪਰਟ ਹੋ ਗਿਆ, ਅਗਲੇ ਹੌਲੀ ਹੌਲੀ ਉਹ ਏਰੀਆ ਵਧਾ ਲੂਗਾ। ਇਹ ਤਾਂ ਆਪਾਂ ਕਰ ਸਕਦੇ ਆ ਨਾ। ਅਗਲੀ ਗੱਲ ਆ ਗਈ, ਜੇ ਆਪਾਂ ਝੋਨਾ ਲਾਉਂਦੇ, ਦੇਖੋ ਜਿਹੜੀਆਂ ਪ੍ਰੋਬਲਮ ਹੁੰਦੀ ਇੱਥੋਂ ਸਟਾਰਟ ਹੁੰਦੀ, ਜਿਹੜੀਆਂ ਬਾਕੀ ਪ੍ਰੋਬਲਮ ਹੁੰਦੀਆਂ ਉਹਦੇ 'ਤੇ ਹੀ ਆਉਂਦੀਆਂ। ਜੇ ਉਹ ਪਹਿਲੇ ਵਾਲੀ ਪ੍ਰੋਬਲਮ ਸੋਲਵ ਹੋ ਗਈ ਤੇ ਦੂਜੀਆਂ ਪ੍ਰੋਬਲਮ ਸੋਲਵ ਹੋ ਜਾਣਗੀਆਂ। ਜੇ ਆਪਾਂ ਝੋਨੇ ਦੀ ਗੱਲ ਹੀ ਕਰ ਲਈਏ, ਝੋਨਾ ਲਾ ਲਿਆ, ਪਹਿਲਾਂ ਤਾਂ ਉਹ ਪਾਣੀ ਪੀਊਗਾ, ਫਿਰ ਉਸ ਤੋਂ ਬਾਅਦ ਉਹਦੇ ਸਟਬਲ ਦੀ ਗੱਲ ਆ ਜਾਊਗੀ। ਵਾਤਾਵਰਨ ਨੂੰ ਫਿਰ ਪ੍ਰਦੂਸ਼ਿਤ ਕਰਾਂਗੇ ਆਪਾਂ, ਅੱਗ ਲਾਵਾਂਗੇ, ਉਹਦੇ ਵਿੱਚ ਆਪਾਂ ਨੂੰ ਜਲਦੀ ਹੁੰਦੀ ਵੀ ਆਪਣੀ ਕਣਕ ਲੇਟ ਹੋ ਜੂਗੀ, ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਈ ਤਾਂ ਝਾੜ ਘੱਟ ਜੂਗਾ। ਫਿਰ ਤੀਜੀ ਗੱਲ ਤੁਸੀਂ ਇੱਕ ਦੇਖੋ ਵੀ ਆਪਾਂ ਵੱਧ ਤੋਂ ਵੱਧ, ਹੁਣ ਸਰਕਾਰ ਦਾ ਵੀ ਜ਼ੋਰ ਆ, ਤੁਹਾਡਾ ਆਪ ਵੀ ਤੁਸੀਂ ਫੀਲ ਕਰਦੇ ਆ ਵੀ ਜਿਹੜੀਆਂ ਇਸ ਤੋਂ ਪਹਿਲਾਂ ਜਨਰੇਸ਼ਨ ਸੀਗੀਆਂ, ਉਦੋਂ ਸ਼ਾਇਦ ਕੀਟਨਾਸ਼ਕਾਂ ਦੀ, ਰੇਹ ਸਪਰੇਅ ਦੀ ਘੱਟ ਵਰਤੋਂ ਹੁੰਦੀ ਸੀ ਤੇ ਕੋਈ ਵੀ ਬੰਦਾ ਮੈਨੂੰ ਲੱਗਦਾ 70-80 ਸਾਲ ਦੀ ਤਾਂ ਆਮ ਜਿਹੀ ਉਮਰ ਹੁੰਦੀ ਸੀ। ਅੱਜ ਕੱਲ੍ਹ 30-35 ਸਾਲ, 40 ਸਾਲ ਦੇ ਵਿੱਚ ਹਾਰਟ ਅਟੈਕ ਆ ਗਈ, ਇਹਨੂੰ ਫਲਾਨੀ ਬਿਮਾਰੀ ਲੱਗ ਗਈ, ਇਹਨੂੰ ਫਲਾਨੀ ਬਿਮਾਰੀ ਲੱਗ ਗਈ। ਉਹ ਕੀ ਹੋਇਆ? ਜਿਹੜਾ ਆਪਾਂ ਖਾਈ ਪੀ ਜਾਂਦੇ ਆ, ਬੇਸਿਕਲੀ ਸਾਰਾ ਜਿਹੜਾ ਖਾਣ ਪਾਣ ਆ ਆਪਣਾ ਖੇਤਾਂ 'ਚੋਂ ਹੀ ਆਉਂਦਾ। ਚਾਹੇ ਸਬਜ਼ੀ ਲੈ ਲਓ, ਚਾਹੇ ਕਣਕ ਲੈ ਲਓ, ਕੋਈ ਵੀ ਪ੍ਰੋਡਕਟ ਆਉਂਦਾ ਜਿਹੜਾ ਆਪਣਾ, ਉਹ ਖੇਤਾਂ 'ਚੋਂ ਹੀ ਆਉਂਦਾ। ਆਪਾਂ ਉਹਦੇ ਵਿੱਚ ਹੀ ਜ਼ਹਿਰ ਪਾਈ ਜਾਂਦੇ ਹਾਂ ਪਹਿਲਾਂ। ਫਿਰ ਜਦੋਂ ਜ਼ਹਿਰ ਪਾਈ ਜਾਂਦੇ, ਉਹ ਫਿਰ ਜ਼ਹਿਰ ਇਕੱਠਾ ਇਕੱਠਾ ਹੁੰਦਾ, ਆਪਣੇ ਸਰੀਰ ਦੇ ਵਿੱਚ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ। ਫਿਰ ਸਰੀਰ ਦੀ ਵੀ ਇੱਕ ਕਪੈਸਿਟੀ ਹੈਗੀ ਹੈ ਵੀ ਉਹਨੂੰ ਕਦੋਂ ਤੱਕ ਆਪਾਂ ਰਹਿ ਸਕਦੇ ਹਾਂ ਉਹਦੇ ਨਾਲ। ਉਸ ਤੋਂ ਬਾਅਦ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਇਸ ਕਰਕੇ ਮੈਂ ਇਹੀ ਕਹੂੰਗਾ ਵੀ ਘੱਟੋ ਘੱਟ ਜਿੰਨੇ ਵੀ ਇੱਥੇ ਕਿਸਾਨ ਵੀਰ ਬੈਠੇ ਆ, ਥੋੜ੍ਹਾ ਜਿਹਾ ਇਸ ਚੀਜ਼ ਤੋਂ ਪਰੇ ਹੋ ਕੇ ਸੋਚਣ, ਥੋੜ੍ਹੀ ਜਿਹੀ ਇਹੋ ਜਿਹੀ ਖੇਤੀ ਕਰਨੀ ਸ਼ੁਰੂ ਕਰਨ ਜਿਹੜੀ ਕਣਕ ਤੇ ਝੋਨੇ ਤੋਂ ਵੱਖਰੀ ਹੋਵੇ। ਦੂਜੀ ਗੱਲ ਵੀ ਘੱਟੋ ਘੱਟ ਆਪਦੇ ਖੇਤ ਦੇ ਵਿੱਚ ਕੋਈ ਚਾਰ ਮਰਲਿਆਂ ਵਿੱਚ ਆਪਦੇ ਵਾਸਤੇ ਸਬਜ਼ੀਆਂ ਲਾਉਣੀਆਂ ਸ਼ੁਰੂ ਕਰ ਲੈਣ, ਤਾਂ ਕਿ ਬੰਦਾ ਸਿਹਤ ਪੱਖੋਂ ਵੀ ਠੀਕ ਰਵੇ। ਅੱਜ ਤਾਂ ਇੱਕ ਨਵਾਂ ਟ੍ਰੈਂਡ ਚੱਲਿਆ ਵੀ ਲੋਕਾਂ ਨੇ ਕਣਕ ਦੀ ਪਰਾਲੀ ਸੀ ਜਿਹੜੀ, ਉਹਨੂੰ ਵੀ ਅੱਗ ਲਾਈ ਇਸ ਵਾਰ ਤਾਂ। ਔਰ ਖੇਤਾਂ ਦੇ ਵਿੱਚ ਜਾ ਕੇ ਦੇਖੋ, ਜਿਹੜੇ ਤੁਹਾਡੇ ਦਰਖਤ ਆ, ਉਹਨਾਂ ਦਾ ਕੀ ਹਾਲ ਹੋਇਆ ਪਿਆ। ਜਿਹੜੇ ਆਪਾਂ ਕਦੇ ਖੇਤ ਦੇ ਵਿੱਚ ਕੰਮ ਕਰਦੇ, ਉਹਨਾਂ ਦੀ ਛਾਂ ਦੇ ਨੀਚੇ ਬੈਠ ਜਾਂਦੇ ਸੀਗੇ, ਉਹ ਤਾਂ ਆਪਾਂ ਮਚਾਤੇ ਆ। ਇਸ ਪੱਖੋਂ ਮੈਂ ਇਹ ਕਹੂੰਗਾ ਵੀ ਆਪਾਂ ਇੰਨੇ ਲਾਲਚੀ ਵੀ ਨਾ ਹੋਈਏ ਵੀ ਵਾਤਾਵਰਨ ਨਾਲ ਇੰਨਾ ਖਿਲਵਾੜ ਕਰੀਏ। ਜੇ ਵਾਤਾਵਰਨ ਵਾਸਤੇ ਚੰਗਾ ਕਰਾਂਗੇ, ਸ਼ਾਇਦ ਉਹ ਆਪਾਂ ਨੂੰ 10 ਗੁਣਾ ਜ਼ਿਆਦਾ ਵਾਪਸ ਕਰੂਗਾ। ਜੇ ਆਪਾਂ ਉਹਦਾ ਨੁਕਸਾਨ ਕਰਾਂਗੇ, ਫਿਰ ਰਿਜ਼ਲਟ ਉੱਦਾਂ ਦੇ ਆਉਣਗੇ ਆਪਣੇ ਕੋਲ।